ਸਾਈ ਚੋਰਾ ਨੂੰ ਪਿਓ ਕਾਂਗਰਸ ਨੂੰ ਜਿੱਤਾਉਂ ਡਾਕਟਰ ਗਾਂਧੀ ਬੜੀ ਲੀਡ ਨਾਲ ਪਟਿਆਲਾ ਸਾਹਿਬ ਨੂੰ ਇੱਕ ਨੰਬਰ ਦੀ ਸੀਟ ਦਿੱਤੀ ਜਾ ਰਹੀ ਹੈ ਇਹਦਾ ਵੀ ਪੱਕਾ ਐਲਾਨ ਹੋਣਾ ਬਾਕੀ ਹੈ ਸੈਂਟਰ ਤੋਂ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨਗੇ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਜਿਹੜਾ ਆਖਰਕਾਰ ਸਿਖਰਾਂ ਤੇ ਪਹੁੰਚ ਚੁੱਕਿਆ ਹੈ ਰਾਜਨੀਤਿਕ ਪਾਰਟੀਆਂ ਵੱਲੋਂ ਜਿਹੜਾ ਪ੍ਰਚਾਰ ਆ ਲਗਾਤਾਰ ਕੀਤਾ ਜਾ ਰਿਹਾ ਹੈ ਪਟਿਆਲਾ ਦੀ ਗੱਲ ਕੀਤੀ ਆਵੇ ਪਟਿਆਲਾ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਤਰਵੇ ਗਾਂਧੀ ਦੇ ਹੱਕ ਦੇ ਵਿੱਚ ਬਾਈਕ ਰੈਣੀ ਜਿਹੜੀ ਕੱਢੀ ਜਾ ਰਹੀ ਹੈ ਜਿਹਦੇ ਵਿੱਚ ਹਜ਼ਾਰਾਂ ਦੀ ਤعداد ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਬਾਈਕ ਤੇ ਉੱਪਰ ਪਟਿਆਲਾ ਸ਼ਹਿਰ ਦੀ ਢੀੜੀ ਲਗਾ ਰਹੇ ਨੇ ਯਾਨੀ ਕਿ ਪ੍ਰਚਾਰ ਕਰ ਰਹੇ ਨੇ ਕਿ ਕਾਂਗਰਸ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾਵੇ ਜਨਕਿ ਡਾਕਟਰ ਗਾਂਧੀ ਗਲਦੀ ਨੂੰ ਜਿਹੜਾ ਉਹ ਵੋਟ ਦਿੱਤੀ ਜਾਵੇ ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਬਾਈਕ ਰੈਲੀ ਦੇ ਵਿੱਚ ਜਿਹੜੇ ਨੌਜਵਾਨ ਪਹੁੰਚੇ ਨੇ ਉਹ ਉਹਨਾਂ ਦਾ ਕਾਫਲਾ ਪਹੁੰਚਿਆ ਤਾਂ ਉਹ ਜਿਹੜਾ ਡਾਕਟਰ ਗਾਂਧੀ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਜਨਕਿ ਦਾਵਾ ਕੀਤਾ ਜਾ ਰਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਡਾਕਟਰ ਗਾਂਧੀ ਜਿਹੜੇ ਨੇ ਉਹ ਜਿੱਤ ਹਾਸਲ ਕਰਨਗੇ ਪਰ ਇਹ ਫਤਵਾ ਲੋਕਾਂ ਨੂੰ ਦੇਣਾ ਪਰ ਇਹ ਹੁਣ ਦੇਖਣਾ ਹੋਵੇਗਾ ਕਿ ਕਿਹੜੇ ਉਮੀਦਵਾਰ ਨੂੰ ਜਿਹੜਾ ਜਿੱਤ ਹਾਸਲ ਹੁੰਦੀ ਹੈ ਤੇ ਕਿਹੜੇ ਸਿਰ ਤੇ ਸਜੇਗਾ ਤਾਜ ਇਹ ਆਉਣ ਵਾਲੇ ਸਮੇਂ ਜਿਹੜੀ ਤਸਵੀਰ ਉਹ ਸਾਬਤ ਹੋ ਸਕੇਗੀ ਸੁਭਮੇਕ ਸਿੰਘ ਰਾਧੀਗੜ ਕੀਤੇ ਆਉਟਾਂ ਉਹਨਾਂ ਦੀ ਅਗਵਾਜ਼ ਦੇ ਵਿੱਚ ਇਹ ਜਿਹੜਾ ਮਾਰਚਾ ਉਹ ਨੌਜਵਾਨਾਂ ਦਾ ਮਾਰਚਾ ਪਟਿਆਲੇ ਤੋਂ ਸ਼ੇਰਾਂ ਲਗੇੜ ਤੋਂ ਹੁੰਦਾ ਹੋਇਆ ਬਾਜ਼ਾਰ ਦੀ ਗੇੜੀ ਲਗਾਏਗਾ ਜਿਸ ਤੋਂ ਬਾਅਦ ਲੋਕਾਂ ਨੂੰ ਜਾਗਰੂਤ ਕਰੇਗਾ ਕਿ ਡਾਕਟਰ ਗਲਦੀ ਨੂੰ ਜਰੀਆ ਵੋਟ ਪਾਈ ਜਾਵੇ ਦਾਦੇ ਜੇ ਕਿ ਆਉਣ ਵਾਲਾ ਪੂਰੀ ਕਾਹ ਹੋ ਡਾਕਟਰ ਗਾਂਧੀ ਜਿਹੜੇ ਨੇ ਉਹ ਬਣਾ ਸਕਦੇ ਨੇ ਦਾਵਾ ਤੇ ਬਾਦਾ ਜਿਹੜਾ ਕੀਤਾ ਜਾ ਰਿਹਾ ਤੁਹਾਨੂੰ ਉਹ ਤੁਹਾਨੂੰ ਬਾਈ ਕਿੱਥੋਂ ਆਇਆ ਵੀਰੇ ਟੁਕੜ ਪਿੰਡ ਤੋਂ ਵੀ ਕੀ ਕਹਿਣਾ ਚਾਹੁੰਦੇ ਹੋ ਬਾਈ ਬਾਈ ਚੋਰਾਂ ਨੂੰ ਪਿਆ ਉਹ ਕਾਂਗਰਸ ਨੂੰ ਜਿਤਾਓ ਇਹਨੇ ਚੋਰ ਕਰੇ ਨੇ ਚੋਰ ਨਵੇਂ ਪਾਰਟੀ ਕੁਛ ਨਹੀਂ ਕਰਿਆ ਹੁਣ ਤੱਕ ਕਿਹੜੀ ਬਾਡੀ ਨੇ ਆਵਾਦੀ ਪਾਰਟੀ ਦਾ ਕਹਿੰਦੀ ਵੀਰੇ ਸਾਡਾ ਕੰਮ ਬੋਲਦਾ ਕੋਈ ਕੁਛ ਨਹੀਂ ਕਰਿਆ ਹੈਗਾ ਕਿਸੇ ਨੇ ਵੀ ਕਿਹੜੀ ਪਾਰਟੀ ਨੇ ਕੁਝ ਨਹੀਂ ਕਰਾਇਆ ਬਈ ਕੱਲ ਦੱਲਦੇ ਕਾਂਗਰਸ ਨੇ ਆਮ ਆਦਮੀ ਪਾਰਟੀ ਕਿਹਦੀ ਬਾਤ ਆਦਮੀ ਪਾਰਟੀ ਨੇ ਬਈ ਕੁਝ ਨਹੀਂ ਕਰਾਇਆਗਾ ਸਿੱਧੂ ਮੂਸੇ ਵਾਲਾ ਮਰਵਾਤਾ ਇਹਨਾਂ ਨੇ ਯਾਰ ਬੇਕਾਰ ਪਾਰਟੀ ਜਿਵੇਂ ਅੱਛਾ ਕੁਝ ਨਹੀਂ ਕਰੇਗਾ ਬਈ ਸਾਡਾ ਕੰਮ ਬੋਲਦਾ ਸੀ ਨੌਕਰੀਆਂ ਦਿੱਤੀਆਂ ਨੇ ਬਿਜਲੀ ਫਰੀ ਕਰਤੀ ਕੁਝ ਵੀ ਨਹੀਂ ਕਰਿਆ ਸਾਨੂੰ ਤਾਂ ਕੁਝ ਵੀ ਨਹੀਂ ਦੇਖਿਆ ਹੈਗਾ ਅੱਛਾ ਹਾਂ ਜਿਹੜਾ ਬਿੱਲ ਆਉਂਦੇ ਬਿਜਲੀ ਦੇ ਬਿੱਲ ਬਹੁਤ ਆਏ ਪਏ ਨੇ ਬਈ ਠੀਕ ਹੈ ਬਈ ਤੁਸੀਂ ਕਿਥੋਂ ਆਏ ਵੀਰੇ ਤੁਸੀਂ ਲੋਕਲੀ ਆ ਵੀਰੇ ਅੱਛਾ ਕੀ ਕਹਿਣਾ ਤੇ ਆਂ ਬਈ ਜਿਹੜਾ ਪਰਚਾ ਜਿਹੜਾ ਰੋਡ ショਕ ਕੀਤਾ ਜਾ ਰਿਹਾ ਹੈ ਆਇਆ ਹੈ ਨਾ ਤੁਸੀਂ ਆਇਓ ਨਾ ਭਾਈ ਹਾਂਜੀ ਹਾਂਜੀ ਵਿਚਾਰ ਆਹੀ ਆਈ ਬਸ ਕਾਂਗਰਸ ਦੀ ਸਰਕਾਰ ਚਾਹੁੰਦੇ ਸੀ ਡਾਕਟਰ ਗਾਂਧੀ ਦੇ ਨਾਲ ਆਈ ਅੱਛਾ ਤੁਸੀਂ ਡਾਕਟਰ ਗਾਂਧੀ ਨੇ ਕੀ ਕੰਮ ਕਰਿਆ ਤੁਹਾਨੂੰ ਪਤਾ ਕੁਝ ਪਹਿਲੇ ਜਦੋਂ ਪਹਿਲਾ ਐਮਪੀ ਹੁੰਦਾ ਸੀ ਕੀ ਕੁਝ ਕਰਿਆ ਉਹਨੇ ਉਹਨਾਂ ਨੇ ਬਥੇਰੇ ਚੰਗੇ ਕੰਮ ਕੀਤੇ ਨੇ ਤਾਹੀ ਉਹਨਾਂ ਦੇ ਨਾਲ ਇੰਨੀ ਸਪੋਰਟ ਖੜੀ ਹੈ ਚੰਗੇ ਕੰਮ ਦੋ ਗੁਣਾ ਹੋਗੇ ਕਿਹੜੇ ਚੰਗੇ ਸ਼ਹਿਰ ਤੇ ਸਾਰੇ ਜਿਵੇਂ ਗੁੰਡਾਗਰਦੀ ਵਗੈਰਾ ਹੋ ਗਈ ਹੋਰ ਅੱਜ ਦੇ ਰਾਤ ਤੁਸੀਂ ਦੇਖ ਰਹੇ ਹੋ ਵੀ ਗੁੰਡਾਗਰ ਦੀ ਕਿੰਨੀ ਵਧਰੀ ਹੈ ਜੀ ਅੱਛਾ ਪਹਿਲਾਂ ਡਾਕਟਰ ਕਾਂਦੀ ਨੇ ਗੁੰਡਾਗਰ ਘਟਦੀ ਨਹੀਂ ਹੁੰਦੀ ਜਦੋਂ ਡਾਕਟਰ ਕਾਂਦੀ ਹੁੰਦੇ ਅੱਛਾ ਹਾਂ ਠੀਕ ਹੋਰ ਕੀ ਕੰਮ ਚੱਲੇ ਕਿਤੇ ਹੋਰ ਤਾਂ ਸਰਕਾਰ ਬਣੂਗੀ ਫਿਰ ਲੋਕਾਂ ਨੂੰ ਆਪ ਹੀ ਦਿਖ ਜੂਗਾ ਜੀ ਕਹਿੰਦਾ ਅੰਬੀ ਰਹੇ ਨੇ ਉਹ ਹਾਂਜੀ ਹਾਂਜੀ ਭਾਈ ਜੀ ਭਾਈ ਪਹਿਲਾਂ ਐਮਪੀ ਰਹੇ ਨੇ ਕੋਈ ਚੰਗਾ ਕੰਮ ਕੀਤਾ ਉਹਨਾਂ ਨੇ ਬਿਲਕੁਲ ਕੀਤਾ ਭਾਈ ਜੀ ਦੋ ਚਾਰ ਕੰਮ ਕਰਾ ਦੋ ਉਹਨਾਂ ਨੇ ਚੰਗੇ ਕੰਮ ਕੀਤੇ ਜਿਵੇਂ ਕਿ ਸੜਕਾਂ ਸੁੜਕਾਂ ਦੇ ਹੋ ਗਏ ਮਹਿਲਾ ਸੁਰੱਖਿਆ ਹੋ ਗਈ ਯਾ ਬੜਾ ਪਾ ਪੈਨਸ਼ਨ ਵਗੈਰਾ ਹੋ ਗਈ ਸਾਰਾ ਕੁਝ ਉਹ ਤਾਂ ਆਮਾ ਦੀ ਬਾਟੀਗਾ ਅਸੀਂ ਵੀ ਦੇ ਰਹ ਆਮਾ ਦੀ ਬਾਡੀ ਲੱਗਦਾ ਅਸੀਂ ਵੀ ਦੇ ਰਿਹਾ ਹਾਂ ਤਾਂ ਅੱਜ ਕੱਲ ਤੁਸੀਂ ਦੇਖ ਹੀ ਰਹੇ ਸਾਰੇ ਚੋਰ ਨੇ ਪਹਿਲਾਂ ਆਪਣੀ ਜੇਬਾਂ ਭਰਨ ਦੀ ਕਰਦੇ ਆ ਜੀ ਬਿਲਕੁਲ ਇਹ ਨੌਜਵਾਨ ਜਿਹੜੇ ਨੂੰ ਕਹ ਰਹੇ ਨੇ ਵੀ ਆਪਣੀਆਂ ਜੇਬਾਂ ਦੇ ਭਰਨ ਦੀ ਗੱਲ ਕਰਦੇ ਨੇ ਉਹ ਤਸਵੀਰਾਂ ਨੂੰ ਲਗਾਤਾਰ ਦਿਖਾ ਰਿਹਾ ਰੈਡੀ ਦੇ ਵਿੱਚ ਪਹੁੰਚੇ ਨੇ ਜਿਵੇਂ ਲੱਗ ਰਿਹਾ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਉਹਨਾਂ ਦਾ ਕਾਫਲਾ ਕਿ ਦੱਸਣਾ ਹੈ ਦੇਖੋ ਇਹ ਤਾਂ ਸ਼ੁਰੂਆਤ ਹੈ ਵਾਲੇ ਅੱਗੇ-ਅਗੇ ਦੇਖਦੇ ਆਂ ਕਿ ਬੰਦਾ ਹੈ ਲੇਕਿਨ ਬਹੁਤ ਜ਼ਿਆਦਾ ਯੂਰ ਦੇ ਵਿੱਚ ਜੋਸ਼ ਹੈ ਜੋ ਪੰਸਾਰਾ ਪਟਿਆਲਾ ਪੰਜਾਬ ਹੀ ਜੋ ਹੈ ਪੂਰਾ ਕਾਂਗਰਸ ਨੂਮਾ ਹੋਇਆ ਪੈ 55 ਹੋਇਆ ਪਿਆ ਤੇ ਡਾਕਟਰ ਗਾਂਧੀ ਬੜੀ ਲੀਡ ਨਾਲ ਪਟਿਆਲਾ ਸਾਹਿਬ ਨੂੰ ਇੱਕ ਨੰਬਰ ਤੇ ਸੀਟ ਦਿੱਤੀ ਜਾ ਰਹੀ ਹੈ ਲੱਗਦਾ ਕਿੰਨੇ ਕ ਦੀ ਸੀਟ ਜਲੀ ਹੈ ਮਾਰਜਨ ਦੇ ਨਾਲ ਜਿੱਤ ਹਾਸਲ ਹੋਵੇਗੀ ਉਹ ਕਾਫਲਾ ਬੜਾ ਵੱਡਾ ਹੈ ਪਟਿਆਲਾ ਜਿਹੜੀ ਸੀਟ ਹੈ ਪੰਜਾਬ ਦੇ ਇੱਕ ਨੰਬਰ ਤੇ ਸੀਟ ਆਏਗੀ ਬڑا ਬੋਲ ਉਹ ਕਹਿੰਦਾ ਵੀ ਛੋਟਾ ਬੋਲ ਮੂਹ ਬੜੇ ਬੜਾ ਮੂਹ ਛੋਟਾ ਬੋਲੀਏ ਕਰਤਾਰੋਂ ਡਰੀਏ ਬڑا ਬੋਲਣਾ ਬੋਲੀਏ ਕਰਤਾਰੋਂ ਡਰੀਏ ਠੀਕ ਹੈ ਮਤਲਬ ਇਸ ਕਰਕੇ ਵੱਡੀ ਗੱਲ ਨਹੀਂ ਕਰਨੀ ਚਾਹੀਦੀ ਲੇਕਿਨ ਪਰਮਾਤਮਾ ਦੇ ਉੱਪਰ ਛੱਡ ਦੇ ਪਰਮਾਤਮਾ ਨੂੰ ਪਤਾ ਹੈ ਹੋਣਾ ਵਾਲਾ ਹੈ ਰੈਲੀ ਦੀ ਗੱਲ ਕੀਤੀ ਆਵੇ ਸ਼ੁਰੂ ਕਿਤ ਹੋਈ ਆ ਕਿੱਥੇ ਸਮਾਪਤ ਹੋ ਰੈਲੀ ਤਾਂ ਸ਼ੁਰੂ ਹੋਈ ਆ ਤੇ ਦਾ ਮਾਲ ਤੇ ਆਫਿਸ ਜਿਹੜਾ ਸਾਡਾ ਆਫਿਸ ਦਾ ਕੋਆਰਡੀਨੇਸ਼ਨ ਆਫਿਸ ਉੱਤੇ ਖਤਮ ਕਰ ਰਹੀ ਹੈ ਸਮੰਦ ਆ ਵੀ ਵਿਰੋਧੀਆਂ ਜਿਹੜੀਆਂ ਕਰਾਰੀ ਜਿਹੜੀਆਂ ਜਵਾਬ ਮਿਲ ਗਿਆ ਵੀ ਆ ਰੈਲੀ ਤੋਂ ਬਾਅਦ ਏ ਹੁਣ ਤੁਸੀਂ ਮੈਂ ਕਹਿ ਨਹੀਂ ਸਕਦਾ ਉਹ ਗਲਤ ਹੋ ਜਾਏਗੀ ਗੱਲ ਪਰ ਕੀ ਕਹਣਾ ਹੈ ਜਨਬਾਤ ਤੁਸੀਂ ਰੈਲੀ ਦੇ ਵਿੱਚ ਪਹੁੰਚੋ ਥੋੜਾ ਦੋ ਸ਼ਬਦ ਬੋਲ ਦੋ ਤੁਸੀਂ ਵੀ ਇਹਦਾ ਖਾਸ ਤੌਰ ਤੇ ਕਾਂਗਰਸੀ ਬੱਲੇ ਬੱਲੇ ਆ ਜੀ ਸਭ ਬਿਲਕੁਲ ਦਾਵਾ ਕੀਤਾ ਜਾ ਰਿਹਾ ਸਾਡੇ ਨਾਲ ਜਿਹੜਾ ਕਾਂਗਰਸੀ ਵਰਕਰ ਮੌਜੂਦ ਨੇ ਕਿੱਦਾਂ ਲੱਗ ਰਿਹਾ ਰੈਲੀ ਦੇ ਵਿੱਚ ਪਹੁੰਚ ਕੇ ਕਹਿੰਦੇ ਜਿੱਤ ਪੱਕੀ ਐ ਐਲਾਨ ਹੋਣਾ ਬਾਕੀ ਐ ਜਿੱਤ ਪੱਕੀ ਐ ਐਲਾਨ ਹੋਣਾ ਬਾਕੀ ਐ ਅੱਜ ਇਕੱਠੇ ਦੱਸਦਾ ਕਿ ਡਾਕਟਰ ਗਾਂਧੀ ਜਿੱਤਣਗੇ ਸੈਂਟਰਲ ਨੂੰ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨਗੇ ਸਭ ਬਿਲਕੁਲ ਦਾਵਾ ਕੀਤਾ ਜਾ ਰਿਹਾ ਹੈ ਸੈਂਟਰ ਦੇ ਵਿੱਚ ਰਾਹੁਲ ਗਾਂਧੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਪਰਨ ਦੀ ਜਿਹੜੀ ਹੈ ਉਹ 57 ਜਿਹੜੀ ਜਿਤਾਈ ਜਾ ਰਹੀ ਹੈ ਸੋ ਨੌਜਵਾਨ ਜਿਹੜੇ ਨੇ ਉਹ ਬਾਈਕ ਦੇ ਉੱਪਰ ਪਹੁੰਚੇ ਹੋਏ ਨੇ ਤੇ ਜਿਹੜਾ ਕਾਫਲਾ ਹੋ ਚੜਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਤੇਰਾ ਹੀ ਤੁਸੀਂ ਦੇਖ ਸਕਦੇ ਹੋ ਸਰ ਕਾਫਲਾ ਦਿਖਾਇਆ ਜਾਵੇ ਉਹ ਜਿਹੜੇ ਨੌਜਵਾਨਾਂ ਦਾ ਕਾਫਲਾ ਸੋ ਨੌਜਵਾਨਾਂ ਦਾ ਕਾਫਲਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੋ ਇਹ ਨੌਜਵਾਨ ਨੇ ਜਿਹੜੇ ਕੀ ਉਹ ਸ ਰੈਲੀ ਦੇ ਵਿੱਚ ਪਹੁੰਚੇ ਨੇ ਉਹ ਸ਼ੇਰਾ ਵਾਲਾ ਗੇਟ ਤੋਂ ਜਿਹੜੀ ਇਹ ਰੰਦੀ ਹੈ ਇਹ ਜਾ ਰਹੀ ਹੈ ਸੋ ਪਟਿਆਲੇ ਦੀਆਂ ਤਸਵੀਰਾਂ ਨੇ ਤੁਹਾਨੂੰ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਮ ਦੇ ਨਾਲ ਦਿਖਾ ਰਿਹਾ ਸੋ ਠਾਠਾਇ ਮਾਰਦਾ ਇਕੱਠ ਇਸ ਰੈਲੀ ਦੇ ਵਿੱਚ ਡਾਕਟਰ ਤਾਰਾਮੀਨ ਗਾਂਧੀ ਜੋ ਕਿ ਲੋਕ ਸਭਾ ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਇਹ ਕਾਫਲਾ ਆਉਣ ਵਾਲੇ ਜਿਹਨਾਂ ਦੇ ਵਿੱਚ ਇਹ ਕਾਫਲਾ ਤੁਸੀਂ ਦੇਖ ਸਕਦੇ ਹੋ ਮੇਰਾ ਕੁਮਾਰ ਹੈ ভাই ਕਿੱਥੋਂ ਆਇਆ ਬਰੇ ਕਿੱਥੋਂ ਆਇਆ ਤਲਵੰਡੀ ਵਰਤੋ ਬਾਈ ਤਲਵੰਡੀ ਇਹ ਉਹ ਪਤਰਾੜਾ ਰੋਡ ਤੇ ਪਤਰਾੜਾ ਹਾਂ ਤੇ ਕੀ ਪ੍ਰੋਗਰਾਮ ਕੀ ਹੈ ਇਹ ਇਹ ਇਕੱਠ ਹੈ ਆਪਣੇ ਗਾਂਧੀ ਜੀ ਦਾ ਤੇ ਕੀ ਪ੍ਰੋਗਰਾਮ ਕੀ ਹੈ ਇਹ ਅਰੇ ਰੈਲੀ ਹੈ ਇਹ ਕਾਹਦੀ ਰੈਲੀ ਹੈ ਐ ਨਹੀਂ ਪਤਾ ਹੁਣ ਕੋ ਬਣਾਇਆ ਗਿਆ ਆਗੇ ਕਿੰਨੇ ਬਹਿ ਜਦੇ ਆ ਪੈਸੇ ਪੂਸੇ ਕੋਈ ਨਹੀਂ ਆਉਣਗੇ ਤੇਲ ਬੋਇਆ ਹਾਂ ਤੇਲ ਬੋਇਆ ਨਹੀਂ ਪਿਆ ਪਿਆਰ ਲਿਆ ਜਗਰ ਹਾਂ ਪਿਆਰ ਲਿਆ ਸੋ ਬਿਲਕੁਲ ਨੌਜਵਾਨ ਜਿਹੜੇ ਕਹਿ ਰਹੇ ਨੇ ਪਿਆਰ ਲੈ ਕੇ ਆਇਆ ਹੈ ਜਨਗੀ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੋ ਤਾਂ ਕਰਕੇ ਆਇਓ ਹਾਂ ਭਾਈ ਪਿਆਰ ਲਿਆ ਜੀ ਕਰਕੇ ਆਏ ਆ ਵੀਰੇ ਆਪਾਂ ਹਾਂਜੀ ਵੋਟ ਵੀ ਇਤਰੀ ਜਾਏਗੀ ਕਪਿਲ ਕਲਾ ਪਿਆਰ ਤੇ ਮੁਹਬਤ ਦੇ ਕਰਕੇ ਜਿਹੜਾ ਲੋਕ ਨੇ ਇੱਥੇ ਪੁੱਛੇ ਨੇ ਸ਼ੇਰਾਂ ਲਗੇੜ ਤੋਂ ਜਿਹੜਾ ਕਾਫਲਾ ਉਹ ਉਰੋਂ ਨਿਕਲਿਆ ਜਨ ਕੇ ਬਾਜ਼ਾਰ ਦੇ ਵਿੱਚ ਹੁੰਦਾ ਹੋਇਆ ਸਮਾਪਤ ਹੋਵੇਗਾ ਚਲੋ ਕਾਫਲੇ ਭਾਈ ਡਾਕਟਰ ਕਰ ਅਮੀਰ ਗਾਂਧੀ ਦੇ ਹੱਕ ਤੇ ਪ੍ਰਚਾਰ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਡਾਕਟਰ ਤਾਪਨ ਗਾਂਧੀ ਜਿਹੜੇ ਨੇ ਉਹ ਰੋਡ ਚੋੜ ਕੱਟ ਰਹੇ ਨੇ ਰੋਡ ਚੋੜ ਦੇ ਦਰਾਂ ਜਿਹੜਾ ਲੋਕਾਂ ਦਾ ਹੰਗਾਰਾ ਜਿਹੜਾ ਹੋ ਮਿਲ ਰਿਹਾ ਹੈ ਉਹ ਤਸਵੀਰ ਤੁਸੀਂ ਦੇਖ ਸਕਦੇ ਹੋ ਇੱਕੋ ਸਵੇਰ ਤੋਂ ਚੱਲੇ ਹੋਏ ਆ ਔਰ 10 ਫੰਕਸ਼ਨਾਂ ਨਾਲ ਸੁਨੋਰ ਹਲਕੇ ਕਰਤੇ ਬਲਦੇੜੇ ਚ ਵੀ ਰੋਡ ਸ਼ੋਅ ਕੀਤਾ ਔਰ ਹੁਣ ਪਟਿਆਲੇ ਸ਼ਹਿਰ ਦਾ ਰੋਡ ਸ਼ੋਅ ਕੀਤਾ ਜਾ ਰਿਹਾ ਔਰ ਸ਼ਾ ਲੋਕਾਂ ਦਾ ਦੇਖੋ ਜਿੰਨਾ ਬਾਹਰੇ ਲੋਕ ਗਾਂਧੀ ਜੀ ਨੂੰ ਪਿਆਰ ਕਰਨ ਆ ਰਹੇ ਨੇ ਬਿਲਕੁਲ ਡਾਕਟਰ ਗਾਂਧੀ ਨੂੰ ਜਿਹੜਾ ਪਿਆਰ ਕੀਤਾ ਜਾ ਰਿਹਾ ਹੈ ਬਿਲਕੁਲ ਡਾਕਟਰ ਗਾਂਧੀ ਜਿਹੜੇ ਨੇ ਉਹ ਇੱਥੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ